ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ Punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਆਦਮੀ ਅਤੇ ਉਸ ਦੀ ਪਤਨੀ ਦੀ ਕਹਾਣੀ ਹੈ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਆਦਮੀ ਰਹਿੰਦਾ ਸੀ। ਉਸ ਦੀ ਉਮਰ ਪੱਚੀ ਸਾਲ ਦੀ ਸੀ। ਉਹ ਇੱਕ ਸਾਦਾ ਤੇ ਮਿਹਨਤੀ ਤੇ ਇਮਾਨਦਾਰ ਪਰਿਵਾਰ ਵਿੱਚ ਜਨਮਿਆ ਸੀ। ਉਸ ਦੇ ਪਿਤਾ ਕਿਸਾਨ ਸਨ ਅਤੇ ਮਾਂ ਘਰ ਦੀ ਦੇਖਭਾਲ ਕਰਦੀ ਸੀ। ਉਸ ਨੂੰ ਛੋਟੇ ਤੋਂ ਹੀ ਮਿਹਨਤ ਕਰਨ ਦੀ ਬਹੁਤ ਆਦਤ ਸੀ। ਖੇਤਾਂ ਵਿੱਚ ਹਲ ਚਲਾਉਣਾ, ਪਸ਼ੂਆਂ ਦੀ ਸੰਭਾਲ ਕਰਨੀ, ਪਿੰਡ ਦੇ ਕੰਮਾਂ ਕਾਰਾਂ ਵਿੱਚ ਹਿੱਸਾ ਲੈਣਾ, ਇਹ ਸਭ ਉਸ ਦੀ ਰੋਜ਼ਮਰਾ ਦੀ ਜ਼ਿੰਦਗੀ ਦਾ ਹਿੱਸਾ ਸੀ। ਪਿੰਡ ਦੀਆਂ ਗਲੀਆਂ ਵਿੱਚ ਜਦੋਂ ਉਹ ਲੰਘਦਾ ਸੀ ਤਾਂ ਲੋਕ ਉਸ ਦੀ ਇੱਜ਼ਤ ਕਰਦੇ ਸਨ। ਉਸ ਦੇ ਚਿਹਰੇ ਉੱਤੇ ਹਮੇਸ਼ਾ ਇੱਕ ਸਾਦਗੀ ਭਰੀ ਮੁਸਕਾਨ ਹੁੰਦੀ ਸੀ। ਉਹਨਾਂ ਨੂੰ ਕਦੀ ਵੀ ਗਰੂਰ ਨਹੀਂ ਸੀ। ਗੁਰਮੇ ਉਸ ਦਾ ਨਾਮ ਸੀ ਗੁਰਮੀਤ। ਗੁਰਮੀਤ ਦਾ ਸੁਪਨਾ ਸੀ ਕਿ ਉਹ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਵੇ ਅਤੇ ਉਹ ਇੱਕ ਦਿਨ ਆਪਣਾ ਘਰ ਬਸਾਵੇ। ਦੂਜੇ ਪਾਸੇ ਉਸੇ ਪਿੰਡ ਵਿੱਚ ਹੀ ਰਮਨੀਤ ਨਾਂ ਦੀ ਇੱਕ ਕੁੜੀ ਸੀ। ਰਮਨੀਤ ਬਹੁਤ ਸੋਹਣੀ, ਸਮਝਦਾਰ ਅਤੇ ਸਾਊ ਸੁਭਾਅ ਵਾਲੀ ਕੁੜੀ ਸੀ। ਉਸ ਦਾ ਪਿਤਾ ਵੀ ਕਿਸਾਨ ਸੀ, ਪਰ ਉਹਨਾਂ ਦੇ ਹਾਲਾਤ ਗੁਰਮੀਤ ਦੇ ਪਰਿਵਾਰ ਤੋਂ ਕੁਝ ਕੱਟ-ਛੱਟ ਸਨ। ਹਾਲਾਂਕਿ ਪੈਸੇ ਘੱਟ ਸਨ, ਪਰ ਰਮਨੀਤ ਦੇ ਪਰਿਵਾਰ ਵਿੱਚ ਪਿਆਰ ਦੀ ਕੋਈ ਕਮੀ ਨਹੀਂ ਸੀ। ਗੁਰਮੀਤ ਤੇ ਰਮਨੀਤ ਕਈ ਵਾਰੀ ਪਿੰਡ ਦੇ ਮੇਲਿਆਂ ਜਾਂ ਕਿਸੇ ਸ਼ਗਨ ਮੁਹੱਲੇ ਵਿੱਚ ਇੱਕ ਦੂਜੇ ਨੂੰ ਮਿਲ ਚੁੱਕੇ ਸਨ। ਦੋਵਾਂ ਦੇ ਦਿਲਾਂ ਵਿੱਚ ਇੱਕ ਦੂਜੇ ਲਈ ਪਿਆਰ ਦੀ ਕਲੀ ਜਨਮ ਲੈ ਚੁੱਕੀ ਸੀ, ਪਰ ਉਹਨਾਂ ਨੇ ਕਦੇ ਵੀ ਇੱਕ ਦੂਜੇ ਨਾਲ ਖੁੱਲ੍ਹ ਕੇ ਗੱਲ ਨਹੀਂ ਸੀ ਕੀਤੀ। ਪਿੰਡ ਵਿੱਚ ਉਸ ਸਮੇਂ ਲੜਕਾ-ਲੜਕੀ ਦੀਆਂ ਗੱਲਾਂ ਆਸਾਨ ਨਹੀਂ ਹੁੰਦੀਆਂ ਸਨ। ਇੱਕ ਦਿਨ ਗੁਰਮੇਲ ਦੇ ਘਰ ਉਸ ਦੀ ਮਾਂ ਨੇ ਗੱਲ ਛੇੜੀ। "ਗੁਰਮੀਤ ਪੁੱਤ, ਹੁਣ ਤੇਰੀ ਉਮਰ ਹੋ ਗਈ ਹੈ। ਸਾਡੀ ਤਾਂ ਖਾਹਿਸ਼ ਹੈ ਕਿ ਤੈਨੂੰ ਕਿਸੇ ਚੰਗੀ ਕੁੜੀ ਨਾਲ ਵਿਆਹ ਦੇਈਏ।" ਗੁਰਮੀਤ ਦੇ ਚਿਹਰੇ ਤੇ ਹੌਲੀ ਜਿਹੀ ਮੁਸਕਾਨ ਆ ਗਈ। ਉਸਨੇ ਨੀਵੇਂ ਜਿਹੇ ਤੱਕਿਆ ਤੇ ਹੌਲੀ ਆਵਾਜ਼ ਵਿੱਚ ਕਿਹਾ, "ਮਾਂ ਜੀ, ਜਿਵੇਂ ਤੁਹਾਨੂੰ ਠੀਕ ਲੱਗੇ, ਮੈਨੂੰ ਕੋਈ ਇਤਰਾਜ਼ ਨਹੀਂ।" ਪਰ ਅੰਦਰੋਂ ਹੀ ਅੰਦਰ ਉਸ ਦਾ ਦਿਲ ਸਿਰਫ ਰਮਨੀਤ ਲਈ ਧੜਕ ਰਿਹਾ ਸੀ। ਉਹ ਬਹੁਤ ਖੁਸ਼ ਸੀ ਕਿਉਂਕਿ ਉਹ ਆਪਣੇ ਪਰਿਵਾਰ ਦੀ ਹਰ ਗੱਲ ਮੰਨਦਾ ਸੀ। ਗੁਰਮੀਤ ਦੀ ਮਾਂ ਨੇ ਜਦੋਂ ਆਪਣੇ ਪਤੀ ਨਾਲ ਗੱਲ ਕੀਤੀ ਤਾਂ ਦੋਵਾਂ ਨੇ ਸੋਚਿਆ ਕਿ ਹੁਣ ਪੁੱਤਰ ਦਾ ਵਿਆਹ ਕਰਨਾ ਚਾਹੀਦਾ।
ਗੁਰਮੀਤ ਦੇ ਪਿਤਾ ਨੂੰ ਪਤਾ ਸੀ ਕਿ ਰਮਨੀਤ ਇੱਕ ਚੰਗੇ ਪਰਿਵਾਰ ਦੀ ਧੀ ਹੈ, ਸੋਹਣੀ ਹੈ, ਸੁਭਾਅ ਵਾਲੀ ਕੁੜੀ ਹੈ। ਉਸਨੇ ਆਪਣੀ ਵਹੁਟੀ ਲਈ ਰਮਨੀਤ ਦਾ ਨਾਮ ਹੀ ਚੁਣਿਆ। ਉਸ ਦਿਨ ਗੁਰਮੀਤ ਦੀ ਮਾਂ ਤੇ ਪਿਤਾ ਆਪਣੇ ਕੁਝ ਨੇੜਲੇ ਸੱਜਣ ਰਿਸ਼ਤੇਦਾਰ ਨਾਲ ਲੈ ਕੇ ਰਮਨੀਤ ਦੇ ਘਰ ਚਲੇ ਗਏ। ਪਿੰਡ ਵਿੱਚ ਜਦੋਂ ਕੋਈ ਰਿਸ਼ਤੇ ਦੀ ਗੱਲ ਕਰਨ ਆਉਂਦਾ ਸੀ ਤਾਂ ਉਸ ਨੂੰ ਵੱਡੀ ਇੱਜ਼ਤ ਮਿਲਦੀ ਸੀ। ਰਮਨੀਤ ਦੇ ਮਾਪੇ ਵੀ ਗੁਰਮੀਤ ਦੇ ਘਰ ਦੀ ਇੱਜ਼ਤ ਕਰਦੇ ਸਨ। ਜਦੋਂ ਉਹਨਾਂ ਨੇ ਸੁਣਿਆ ਕਿ ਗੁਰਮੀਤ ਦੇ ਘਰੋਂ ਰਿਸ਼ਤਾ ਆਇਆ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਖੁਸ਼ੀ ਦੀ ਚਮਕ ਆ ਗਈ। ਰਮਨੀਤ ਦੀ ਮਾਂ ਨੇ ਕਿਹਾ, ਅਸੀਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਸਾਡੀ ਕੁੜੀ ਨੂੰ ਇੰਨੇ ਚੰਗੇ ਪਰਿਵਾਰ ਦਾ ਜੋੜਾ ਮਿਲੇਗਾ। ਇਹ ਸਾਡੇ ਲਈ ਵੱਡੀ ਖੁਸ਼ੀ ਦੀ ਗੱਲ ਹੈ। ਗੱਲਬਾਤ ਬੈਠਕ ਵਿੱਚ ਹੋਈ। ਦੋਵਾਂ ਪਰਿਵਾਰਾਂ ਨੇ ਇੱਕ ਦੂਜੇ ਦੇ ਸੁਭਾਅ, ਰਿਵਾਜ ਅਤੇ ਮਿਜ਼ਾਜ ਬਾਰੇ ਗੱਲਾਂ ਕੀਤੀਆਂ। ਅਖੀਰਕਾਰ ਇਹ ਨਿਸ਼ਚਿਤ ਹੋਇਆ ਕਿ ਗੁਰਮੀਤ ਤੇ ਰਮਨੀਤ ਦਾ ਵਿਆਹ ਕੀਤਾ ਜਾਵੇਗਾ। ਜਦੋਂ ਗੁਰਮੀਤ ਨੂੰ ਇਹ ਗੱਲ ਦੱਸੀ ਗਈ ਤਾਂ ਉਸ ਦਾ ਚਿਹਰਾ ਲੱਜਤ ਨਾਲ ਲਾਲ ਹੋ ਗਿਆ। ਉਹ ਖੁਸ਼ ਤਾਂ ਸੀ, ਪਰ ਉਸਨੇ ਹਮੇਸ਼ਾ ਵਾਂਗ ਘੱਟ ਬੋਲਣਾ ਹੀ ਚੁਣਿਆ। ਉਸਨੇ ਸਿਰਫ ਇਹੀ ਕਿਹਾ, ਮੈਂ ਮਾਂ-ਪਿਓ ਦੀ ਰਜ਼ਾ ਵਿੱਚ ਹੀ ਖੁਸ਼ ਹਾਂ। ਪਰ ਉਸ ਦੇ ਦਿਲ ਵਿੱਚ ਖੁਸ਼ੀਆਂ ਦੇ ਮੇਲੇ ਸਜੇ ਹੋਏ ਸਨ। ਪਿੰਡ ਵਿੱਚ ਜਦੋਂ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋਈਆਂ ਤਾਂ ਹਰ ਗਲੀ ਵਿੱਚ ਚਰਚਾ ਹੋਣ ਲੱਗੀ, ਗੁਰਮੀਤ ਦਾ ਵਿਆਹ ਪਿੰਡ ਦੀ ਸੋਹਣੀ ਕੁੜੀ ਰਮਨੀਤ ਨਾਲ ਹੋਣ ਵਾਲਾ ਸੀ। ਘਰ ਦੇ ਹਰ ਮੈਂਬਰ ਨੇ ਆਪਣਾ ਕੰਮਕਾਰ ਸੰਭਾਲਿਆ। ਕੋਈ ਲਾਲ ਕੱਪੜੇ ਲੈਣ ਗਿਆ, ਕੋਈ ਬਰਾਤੀਆਂ ਲਈ ਸਵਾਗਤ ਦੀਆਂ ਚੀਜ਼ਾਂ ਖਰੀਦਣ ਗਿਆ। ਰਮਨੀਤ ਦੇ ਘਰ ਵਿੱਚ ਵੀ ਰੌਣਕਾਂ ਲੱਗੀਆਂ ਹੋਈਆਂ ਸਨ। ਉਸ ਦੀਆਂ ਸਹੇਲੀਆਂ ਉਸ ਨੂੰ ਛੇੜਦੀਆਂ, ਹੁਣ ਵੇਖਾਂਗੇ ਸਾਡੀ ਰਮਨੀਤ ਕਿਸ ਤਰ੍ਹਾਂ ਦੀ ਦੁਲਹਨ ਬਣੇਗੀ। ਰਮਨੀਤ ਹੌਲੀ ਜਿਹੀ ਮੁਸਕਰਾਉਂਦੀ ਅਤੇ ਆਪਣੇ ਚਿਹਰੇ ਉੱਤੇ ਆਉਂਦੇ ਸ਼ਰਮ ਦੇ ਰੰਗ ਨੂੰ ਛੁਪਾਉਣ ਦੀ ਕੋਸ਼ਿਸ਼ ਕਰਦੀ। ਅਖੀਰਕਾਰ ਉਹ ਦਿਨ ਆ ਹੀ ਗਿਆ ਜਦੋਂ ਗੁਰਮੇਲ ਤੇ ਜਦੋਂ ਗੁਰਮੀਤ ਅਤੇ ਰਮਨੀਤ ਨੂੰ ਜੀਵਨ ਸਾਥੀ ਬਣਨਾ ਸੀ। ਪਿੰਡ ਦੇ ਹਰ ਘਰ ਵਿੱਚ ਉਹਨਾਂ ਦੀ ਹੀ ਚਰਚਾ ਸੀ। ਬਰਾਤੀਆਂ ਨੇ ਸ਼ਾਨ ਨਾਲ ਰਵਾਨਗੀ ਕੀਤੀ। ਢੋਲ ਵੱਜ ਰਹੇ ਸਨ, ਗੀਤ ਗਾਏ ਜਾ ਰਹੇ ਸਨ। ਗੁਰਮੀਤ ਘੋੜੀ ਉੱਤੇ ਬੈਠਿਆ ਬੜੇ ਸਾਦਗੀ ਭਰੇ ਅੰਦਾਜ਼ ਨਾਲ ਸਭ ਨੂੰ ਤੱਕ ਰਿਹਾ ਸੀ। ਰਮਨੀਤ ਲਾਲ ਜੋੜੇ ਵਿੱਚ ਬੈਠੀ ਸੀ। ਉਸ ਦੇ ਚਿਹਰੇ ਉੱਤੇ ਸ਼ਰਮ ਦੀ ਲਾਲੀ ਸੀ, ਪਰ ਅੱਖਾਂ ਵਿੱਚ ਭਵਿੱਖ ਦੇ ਸੁਪਨੇ ਸਨ। ਜਦੋਂ ਫੇਰ ਹੋਏ ਫੇਰੇ ਹੋਏ, ਸਾਰੇ ਕਿਤੇ ਧੁਨੀਆਂ ਗੂੰਜੀਆਂ ਅਤੇ ਦੋਵੇਂ ਨੇ ਇੱਕ ਦੂਜੇ ਦਾ ਹੱਥ ਫੜ ਕੇ ਸਦਾ ਲਈ ਇਕੱਠੇ ਰਹਿਣ ਦੀ ਸਹੁੰ ਖਾ ਲਈ। ਪਿੰਡ ਵਿੱਚ ਵਿਆਹ ਮਗਰੋਂ ਕਈ ਦਿਨ ਤੱਕ ਗੀਤ ਸੰਗੀਤ, ਭੰਗੜੇ ਤੇ ਖੁਸ਼ੀਆਂ ਮਨਾਈਆਂ ਗਈਆਂ। ਵਿਆਹ ਤੋਂ ਬਾਅਦ ਰਮਨੀਤ ਗੁਰਮੀਤ ਦੇ ਘਰ ਆ ਗਈ। ਗੁਰਮੀਤ ਦੀ ਮਾਂ ਨੇ ਉਸ ਨੂੰ ਆਪਣੀ ਧੀ ਵਾਂਗ ਪਿਆਰ ਦਿੱਤਾ। ਪਿੰਡ ਦੀਆਂ ਔਰਤਾਂ ਕਹਿੰਦੀਆਂ, ਗੁਰਮੀਤ ਤਾਂ ਖੁਸ਼ਕਿਸਮਤ ਹੈ, ਉਸ ਨੂੰ ਬਹੁਤ ਹੀ ਸੋਹਣੀ ਤੇ ਸਿਆਣੀ ਵਹੁਟੀ ਮਿਲੀ ਹੈ। ਗੁਰਮੀਤ ਤੇ ਰਮਨੀਤ ਦੀ ਜ਼ਿੰਦਗੀ ਹੁਣ ਇੱਕ ਨਵੇਂ ਰੰਗ ਨਾਲ ਸ਼ੁਰੂ ਹੋਈ। ਦੋਵਾਂ ਵਿੱਚ ਬਹੁਤ ਪਿਆਰ ਸੀ। ਹਾਲਾਂਕਿ ਗੁਰਮੀਤ ਘੱਟ ਬੋਲਦਾ ਸੀ, ਪਰ ਉਸ ਦੀ ਖਾਮੋਸ਼ੀ ਵਿੱਚ ਇੱਕ ਡੂੰਘਾ ਪਿਆਰ ਸੀ। ਰਮਨੀਤ ਉਸ ਦੀ ਹਰ ਗੱਲ ਨੂੰ ਸਮਝਦੀ ਸੀ।
ਉਹ ਆਪਣੇ ਪਰਿਵਾਰ ਵਿੱਚ ਬਹੁਤ ਖੁਸ਼ ਸਨ। ਰਮਨੀਤ ਵੀ ਆਪਣੇ ਪਰਿਵਾਰ ਦੀ ਬਹੁਤ ਸੇਵਾ ਕਰਦੀ ਸੀ। ਵਿਆਹ ਤੋਂ ਬਾਅਦ ਗੁਰਮੀਤ ਅਤੇ ਰਮਨੀਤ ਦੀ ਜ਼ਿੰਦਗੀ ਬਹੁਤ ਸੋਹਣੇ ਢੰਗ ਨਾਲ ਸ਼ੁਰੂ ਹੋਈ। ਦੋਵੇਂ ਪਤੀ ਪਤਨੀ ਹਾਲੇ ਨਵੇਂ-ਨਵੇਂ ਰਿਸ਼ਤੇ ਵਿੱਚ ਸਨ, ਇਸ ਲਈ ਹਰ ਦਿਨ ਉਹਨਾਂ ਲਈ ਨਵਾਂ ਹੁੰਦਾ ਸੀ। ਗੁਰਮੀਤ ਸਵੇਰੇ-ਸਵੇਰੇ ਉੱਠ ਕੇ ਖੇਤਾਂ ਵਿੱਚ ਜਾਂਦਾ। ਰਮਨੀਤ ਉਸ ਲਈ ਲੱਸੀ ਦਾ ਗਿਲਾਸ, ਮੱਖਣ ਵਾਲੀ ਰੋਟੀ ਅਤੇ ਪਿਆਰ ਨਾਲ ਬਣਾਇਆ ਹੋਇਆ ਸਾਦਾ ਖਾਣਾ ਤਿਆਰ ਕਰਦੀ। ਜਦੋਂ ਗੁਰਮੀਤ ਖੇਤੋਂ ਵੱਲ ਰਵਾਨਾ ਹੁੰਦਾ ਤਾਂ ਰਮਨੀਤ ਉਸ ਦੇ ਪਿੱਛੇ ਆਂਗਣ ਵਿਹੜੇ ਵਿੱਚ ਆਉਂਦੀ ਤੇ ਹੌਲੀ ਆਵਾਜ਼ ਵਿੱਚ ਕਹਿੰਦੀ, ਧਿਆਨ ਨਾਲ ਕੰਮ ਕਰਨਾ ਤੇ ਸਮੇਂ ਸਿਰ ਖਾਣਾ ਵੀ ਖਾ ਲੈਣਾ। ਗੁਰਮੀਤ ਮੁਸਕਰਾ ਕੇ ਸਿਰ ਹਿਲਾ ਦਿੰਦਾ। ਉਸ ਦੀ ਇਹ ਮੁਸਕਾਨ ਹੀ ਰਮਨੀਤ ਲਈ ਸਭ ਤੋਂ ਵੱਡੀ ਤਾਕਤ ਸੀ। ਗੁਰਮੀਤ ਦਾ ਘਰ ਹੁਣ ਪਹਿਲਾਂ ਨਾਲੋਂ ਹੋਰ ਵੀ ਰੌਣਕਾਂ ਨਾਲ ਵਧ ਗਿਆ ਸੀ। ਉਸ ਦੀ ਮਾਂ ਅਕਸਰ ਕਹਿੰਦੀ, ਰਮਨੀਤ ਨੇ ਸਾਡੇ ਘਰ ਵਿੱਚ ਚਾਨਣ ਹੀ ਕਰ ਦਿੱਤਾ। ਰਮਨੀਤ ਸਿਆਣਪ ਨਾਲ ਘਰ ਦੇ ਕੰਮ ਕਰਦੀ, ਵੱਡਿਆਂ ਦੀ ਸੇਵਾ ਕਰਦੀ, ਛੋਟਿਆਂ ਨਾਲ ਪਿਆਰ ਕਰਦੀ। ਉਹ ਪਿੰਡ ਦੀਆਂ ਹੋਰ ਔਰਤਾਂ ਨਾਲ ਮਿਲ ਕੇ ਕਈ ਵਾਰੀ ਝੀਲ ਦੇ ਕੱਪੜੇ ਧੋਣ ਜਾਂਦੀ। ਸਹੇਲੀਆਂ ਉਸ ਨੂੰ ਨਵੇਂ ਗੀਤ ਸਿਖਾਉਂਦੀਆਂ। ਉਹਨਾਂ ਦੇ ਗੀਤਾਂ ਵਿੱਚ ਵਿਆਹ ਤੋਂ ਬਾਅਦ ਵੀ ਜ਼ਿੰਦਗੀ ਦੇ ਤਜਰਬੇ ਦਰਸਾਏ ਜਾਂਦੇ। ਗੁਰਮੀਤ ਅਤੇ ਰਮਨੀਤ ਦੇ ਵਿਚਕਾਰ ਪਿਆਰ ਵੱਧ ਰਿਹਾ ਸੀ। ਸ਼ਾਮ ਨੂੰ ਜਦੋਂ ਗੁਰਮੀਤ ਖੇਤਾਂ ਤੋਂ ਵਾਪਸ ਆਉਂਦਾ, ਉਸ ਦੇ ਹੱਥਾਂ 'ਤੇ ਮਿੱਟੀ ਲੱਗੀ ਹੁੰਦੀ, ਪਰ ਚਿਹਰੇ 'ਤੇ ਥਕਾਵਟ ਦੇ ਨਾਲ ਇੱਕ ਸੰਤੁਸ਼ਟੀ ਵੀ ਹੁੰਦੀ। ਰਮਨੀਤ ਉਸ ਦੇ ਲਈ ਗਰਮ ਖਾਣਾ ਰੱਖਦੀ ਤੇ ਉਸ ਦੇ ਨਾਲ ਬੈਠ ਕੇ ਖਾਂਦੀ। ਦੋਵੇਂ ਛੋਟੀਆਂ-ਛੋਟੀਆਂ ਗੱਲਾਂ ਕਰਦੇ। ਰਮਨੀਤ ਕਈ ਵਾਰ ਉਸ ਨੂੰ ਛੇੜਦੀ, ਤੁਸੀਂ ਤਾਂ ਬਹੁਤ ਹੀ ਘੱਟ ਬੋਲਦੇ ਹੋ, ਪਿੰਡ ਦੇ ਹੋਰ ਜਵਾਨ ਤਾਂ ਆਪਣੀਆਂ ਵਹੁਟੀਆਂ ਨਾਲ ਕਿੰਨੇ-ਕਿੰਨੇ ਘੰਟੇ ਗੱਲਾਂ ਕਰਦੇ ਆ। ਗੁਰਮੀਤ ਹੌਲੀ ਹੱਸ ਕੇ ਕਹਿੰਦਾ, ਬੋਲਣ ਨਾਲ ਮੇਰੇ ਕੰਮ ਹੀ ਮੇਰਾ ਪਿਆਰ ਦਰਸਾਉਂਦੇ ਨੇ। ਮੈਂ ਤਾਂ ਚਾਹੁੰਦਾ ਹਾਂ ਕਿ ਮੇਰੀ ਮਿਹਨਤ ਤੇਰੇ ਚਿਹਰੇ 'ਤੇ ਮੁਸਕਾਨ ਹੀ ਲਿਆਵੇ। ਇਹ ਸੁਣ ਕੇ ਰਮਨੀਤ ਦਾ ਦਿਲ ਹੋਰ ਵੀ ਖੁਸ਼ ਹੋ ਜਾਂਦਾ। ਜੀਵਨ ਕਦੇ ਸੁੱਖਾਂ ਨਾਲ ਨਹੀਂ ਬੀਤਦਾ। ਇੱਕ ਸਾਲ ਬੀਤਣ ਤੋਂ ਬਾਅਦ ਪਿੰਡ ਵਿੱਚ ਬੜਾ ਸੋਕਾ ਪੈ ਗਿਆ। ਬਾਰਿਸ਼ ਨਹੀਂ ਹੋਈ, ਖੇਤਾਂ ਵਿੱਚ ਫਸਲਾਂ ਸੁੱਕਣ ਲੱਗੀਆਂ। ਗੁਰਮੀਤ ਅਤੇ ਰਮਨੀਤ ਲਈ ਇਹ ਬਹੁਤ ਵੱਡੀ ਚੁਣੌਤੀ ਸੀ। ਗੁਰਮੀਤ ਦਿਨ ਰਾਤ ਖੇਤਾਂ ਵਿੱਚ ਮਿਹਨਤ ਕਰਦਾ, ਪਰ ਜ਼ਮੀਨ ਵਿੱਚ ਪਾਣੀ ਨਾ ਹੋਣ ਕਰਕੇ ਫਸਲਾਂ ਨਹੀਂ ਚੱਲ ਸਕੀਆਂ। ਘਰ ਵਿੱਚ ਪੈਸਿਆਂ ਦੀ ਕਮੀ ਹੋਣ ਲੱਗੀ। ਕਈ ਵਾਰੀ ਖਾਣ ਲਈ ਵੀ ਸਿਰਫ ਦਾਲ ਤੇ ਸੁੱਕੀ ਰੋਟੀ ਹੀ ਬਣਦੀ। ਰਮਨੀਤ ਕਦੇ ਵੀ ਸ਼ਿਕਾਇਤ ਨਾ ਕਰਦੀ। ਉਹ ਗੁਰਮੇਲ ਗੁਰਮੀਤ ਦੇ ਚਿਹਰੇ ਵੱਲ ਵੇਖ ਕੇ ਕਹਿੰਦੀ, ਮਿਹਨਤ ਕਰਨ ਵਾਲੇ ਦੇ ਸੁੱਖ ਕਦੇ ਲੰਮੇ ਨਹੀਂ ਰੁਕਦੇ। ਇਹ ਮੁਸੀਬਤ ਵੀ ਇੱਕ ਦਿਨ ਲੰਘ ਜਾਵੇਗੀ। ਇਹ ਸ਼ਬਦ ਗੁਰਮੀਤ ਨੂੰ ਹੋਰ ਹੌਸਲਾ ਦਿੰਦੇ। ਗੁਰਮੀਤ ਨੇ ਸੋਚਿਆ ਕਿ ਸਿਰਫ ਖੇਤੀ ਨਾਲ ਹੀ ਕੰਮ ਨਹੀਂ ਚੱਲੇਗਾ। ਉਸਨੇ ਆਪਣੇ ਕੁਝ ਪਿੰਡ ਦੇ ਨੌਜਵਾਨਾਂ ਨਾਲ ਮਿਲ ਕੇ ਇੱਕ ਛੋਟਾ ਜਿਹਾ ਕਾਰੋਬਾਰ ਵੀ ਸ਼ੁਰੂ ਕੀਤਾ। ਉਹ ਲੋਕ ਬਾਜ਼ਾਰ ਤੋਂ ਅਨਾਜ ਖਰੀਦ ਕੇ ਪਿੰਡ ਦੇ ਘਰਾਂ ਵਿੱਚ ਵੰਡਣ ਲੱਗੇ। ਹੌਲੀ-ਹੌਲੀ ਇਹ ਕਾਰੋਬਾਰ ਵਧੀਆ ਚੱਲਣ ਲੱਗਾ ਅਤੇ ਘਰ ਦੀ ਹਾਲਾਤ ਸੁਧਰ ਗਏ। ਰਮਨੀਤ ਨੇ ਹੁਣ ਘਰ ਵਿੱਚ ਮੱਖਣ ਘਿਓ ਬਣਾਉਣਾ ਸ਼ੁਰੂ ਕਰ ਦਿੱਤਾ। ਉਹ ਨੇੜਲੇ ਪਿੰਡਾਂ ਵਿੱਚ ਵੇਚਣ ਜਾਂਦੀ। ਦੋਵੇਂ ਹੀ ਮਿਹਨਤ ਨਾਲ ਘਰ ਵਿੱਚ ਮੁੜ ਚਾਨਣ ਆ ਗਿਆ। ਕੁਝ ਸਮੇਂ ਬਾਅਦ ਰਮਨੀਤ ਨੇ ਗੁਰਮੀਤ ਨੂੰ ਇਹ ਖੁਸ਼ਖਬਰੀ ਦਿੱਤੀ ਕਿ ਉਹ ਮਾਂ ਬਣਨ ਵਾਲੀ ਹੈ। ਇਹ ਸੁਣ ਕੇ ਗੁਰਮੀਤ ਦੀਆਂ ਅੱਖਾਂ ਖੁਸ਼ੀ ਨਾਲ ਭਰ ਗਈਆਂ। ਉਸਨੇ ਆਪਣੇ ਹੱਥ ਜੋੜ ਕੇ ਰੱਬ ਦਾ ਧੰਨਵਾਦ ਕੀਤਾ। ਗੁਰਮੀਤ ਦੀ ਮਾਂ ਵੀ ਇਹ ਖਬਰ ਸੁਣ ਕੇ ਖੁਸ਼ੀ ਨਾਲ ਝੂਮ ਉੱਠੀ।
ਹੁਣ ਉਹਨਾਂ ਦੇ ਘਰ ਵਿੱਚ ਇੱਕ ਨਵੀਂ ਜ਼ਿੰਦਗੀ ਦੇ ਆਉਣ ਦੀ ਤਿਆਰੀ ਸ਼ੁਰੂ ਹੋ ਗਈ ਸੀ। ਹੁਣ ਉਹ ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਨਵੇਂ ਜੀ ਦੇ ਆਉਣ ਦੀਆਂ ਤਿਆਰੀਆਂ ਕਰਦਾ ਤੇ ਖੁਸ਼ੀ-ਖੁਸ਼ੀ ਆਪਣੇ ਕੰਮਾਂ-ਕਾਰਾਂ ਵਿੱਚ ਇੱਕ ਦੂਜੇ ਦਾ ਸਾਥ ਦੇ ਕੇ ਅੱਗੇ ਵਧਦੇ ਸਨ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।